ਵੈਲੀ ਦੇ ਵਾਸੀਆਂ ਦੇ ਸਹਿਯੋਗ ਨਾਲ ਗਿਲਕੋ ਰਸੋਈ ਬਣਾ ਕੇ ਉਦੋਂ 3 ਲੱਖ ਬੰਦੇ ਨੂੰ ਲੰਗਰ ਛਕਾਇਆ ਸੀ। ਰੋਜ਼ 5000 ਦਾ ਬਣਦਾ ਸੀ, 60 ਦਿਨ ਲੰਗਰ ਚੱਲਿਆ ਸੀ। ਔਰ ਸਾਡੀ ਮਦਦ ਕੀਤੀ ਸੀ ਐਸਡੀਐਮ ਖਰੜ ਨੇ। ਉਹ ਡੇਲੀ ਸਾਡੇ ਨਾਲ ਗੱਡੀ ਜਾ ਕੇ ਲੰਗਰ ਵਰਤਾਉਂਦੇ ਹੁੰਦੇ ਸੀ। ਮਤਲਬ ਅਸੀਂ ਤਾਂ ਹਰ ਵਕਤ ਹਲਕੇ ਨਾਲ ਖੜੇ ਹਾਂ ਜੀ। ਅਸੀਂ ਕਦੇ ਵੀ ਭੱਜੇ ਨਹੀਂ। ਅਸੀਂ ਜੇ ਕਿਹਾ ਵੀ ਹਲਕਾ ਮੇਰਾ ਪਰਿਵਾਰ ਆ, ਤਾਂ ਪਰਿਵਾਰ ਦੀ ਤਰ੍ਹਾਂ ਹਲਕਾ ਦੱਸ ਦਿਓ, ਅਸੀਂ ਕਦੋਂ ਨਹੀਂ ਵਿਚਰੇ। ਅਸੀਂ ਹਮੇਸ਼ਾ ਪਰਿਵਾਰ ਦੀ ਤਰ੍ਹਾਂ ਹਲਕੇ ਦੇ ਵਿੱਚ ਰਹੇ ਹਾਂ ਔਰ ਰਹਾਂਗੇ। ਇਹ ਕੋਈ ਸਾਨੂੰ ਵੋਟਾਂ ਦੇ ਲਾਲਚ ਨੂੰ ਨਹੀਂ, ਅਸੀਂ ਫਿਰ ਵੀ ਰਹਾਂਗੇ। ਤੇ ਤੁਸੀਂ ਦੇਖੋ ਵੀ ਅਸੀਂ ਤਾਂ ਸਿਰਫ ਇਹ ਖੱਡੇ ਭਰਨ ਆਏ ਹਾਂ, ਪਰ ਇਹਨਾਂ ਦੇ ਮੂੰਹ ਤੇ ਖੁਸ਼ੀ ਦੇਖੋ, ਲੱਡੂ ਵੰਡੇ ਨੇ, ਕਿਉਂਕਿ ਤਕਲੀਫ ਬਹੁਤ ਜ਼ਿਆਦਾ ਹੈ। ਬੇਸ਼ੱਕ ਇਹ ਕੋਈ ਅਸੀਂ ਇਹਦੇ ਲੁੱਕ ਨਹੀਂ ਪਾਉਣ ਆਏ, ਅਸੀਂ ਤਾਂ ਸਿਰਫ ਬੈਟ ਮਿਕਸ ਪਾ ਕੇ ਇਹਨੂੰ ਮੋਟਰੇਬਲ ਕਰ ਦੇਣਾ।
ਹਾਂਜੀ।
ਉਹ ਸਕੂਲ ਦੀਆਂ ਬੱਸਾਂ ਇੰਨੀ ਬੁਰੀ ਤਰ੍ਹਾਂ ਬਰਸਾਤ ਦੇ ਵਿੱਚ ਫਸ ਜਾਂਦੀਆਂ ਸੀ, ਸਾਨੂੰ ਬੜਾ ਖਤਰਾ ਮਹਿਸੂਸ ਹੁੰਦਾ ਸੀ। ਅਸੀਂ ਬਹੁਤ ਪੋਲੀਟੀਕਲ ਪਾਰਟੀਆਂ ਕੋਲ ਅਪਰੋਚ ਕਰੀ ਜੀ ਕਿ ਸਾਡਾ ਇਹ ਮਸਲਾ ਹੱਲ ਕਰ ਦਿਓ ਜੀ, ਸਾਡੇ ਕੋਲ ਇਕੱਲੇ ਇਕੱਲੇ ਬੱਚੇ ਹੈ ਜੀ, ਵੀ ਕੋਈ ਕਿਸੇ ਤਰ੍ਹਾਂ ਦਾ ਹਾਦਸਾ ਨਾ ਹੋ ਜਾਵੇ ਜੀ। ਆਮ ਆਦਮੀ ਪਾਰਟੀ ਨੇ ਵੀ ਸਾਡੀ ਇਹ ਸੁਣਵਾਈ ਨਾ ਕਰੀ ਜੀ, ਤੇ ਫਿਰ ਅਸੀਂ ਮਜਬੂਰ ਹੋ ਕੇ ਗਿੱਲ ਸਾਹਿਬ ਕੋਲ ਗਏ ਜੀ, ਉਹਨਾਂ ਨੂੰ ਆਪਣਾ ਦੁੱਖੜਾ ਸੁਣਾਇਆ ਜੀ।
ਦੇਖੋ, ਬੇਸ਼ੱਕ ਠੀਕ ਹੈ ਗੱਲ ਵੀ ਸ਼ੋਸ਼ੇਬਾਜ਼ੀ ਨਾ ਕਰੀਏ, ਪਰ ਕੰਮ ਤਾਂ ਬੋਲਣ ਨਾ, ਕੰਮ ਤਾਂ ਆਪਣੇ ਮੂੰਹੋਂ ਬੋਲਣ ਨਾ ਵੀ ਆਹ ਕੰਮ ਤਾਂ ਦੇਖੋ ਬੋਲਦੇ ਨੇ। ਸੋ ਆਪਾਂ ਨਾ ਵੀ ਬੋਲੀਏ ਤਾਂ ਵੀ ਕੰਮ ਬੋਲਦਾ ਹੈ। ਪਰ ਹੁਣ ਤੁਹਾਡੇ ਸਾਹਮਣੇ ਹੈ ਜੀ, ਹਾਲ ਬਹੁਤ ਮਾੜਾ ਹੋਇਆ ਵਾ ਖਰੜ।
ਦੇਖੋ ਜੀ, ਅਸੀਂ ਤਾਂ ਬਹੁਤ ਕੋਸ਼ਿਸ਼ ਕਰੀ ਹੈ ਜੀ, ਅਸੀਂ ਤਾਂ ਚੱਪਲਾਂ ਘਸ ਗਈਆਂ ਸਾਡੀਆਂ ਤਾਂ ਜੀ। PWD ਕਿਆ, ਅਨਮੋਲ ਗਗਨਮਾਨ ਕਿਆ, ਹੋਰ ਵੀ ਪੋਲੀਟੀਕਲ ਪਾਰਟੀਆਂ ਦੇ ਕੋਲ ਜਾ ਜਾ ਕੇ ਜੀ। ਬਸ ਅਸੀਂ ਹੁਣ ਗਿੱਲ ਸਾਹਿਬ ਕਰਨ ਲੱਗੇ ਐ।
ਠੀਕ ਹੈ, ਜਿਹੜਾ ਦੇਖੋ, ਜਿਹੜਾ ਤਕਲੀਫ ਭੋਗ ਲਈ, ਜਿਹੜਾ ਸਮਾਂ ਲੰਘ ਗਿਆ, ਉਹਨੂੰ ਕਿਆ ਰੋਣਾ। ਮੈਂ ਕਹਿੰਦਾ ਜੋ ਆਉਣ ਵਾਲਾ ਹੈ, ਉਹਨੂੰ ਇਹ ਠੀਕ ਕਰ ਲਈਏ ਤਾਂ ਵੀ ਲੋਕਾਂ ਨੂੰ ਦੁੱਖ ਭੁੱਲ ਜਾਂਦਾ ਹੁੰਦਾ। ਸੋ ਮੈਂ ਤਾਂ ਤੇ ਪਹਿਲਾਂ ਵੀ ਅਲਾਇੰਸ ਰਿਹਾ, ਕੋਈ ਐਸੀ ਗੱਲ ਨਹੀਂ। ਬਾਕੀ ਇਹ ਸਿਆਸਤ ਹੈ ਜੀ, ਸਿਆਸਤ ਵਿੱਚ ਨਾ ਕੋਈ ਕਿਸੇ ਦਾ ਮਿੱਤਰ ਹੁੰਦਾ, ਨਾ ਦੁਸ਼ਮਣ ਹੁੰਦਾ। ਤੇ ਅੱਜ ਜਿਹੜੇ ਦੋਸਤ ਨੇ, ਕੱਲ੍ਹ ਨੂੰ ਦੁਸ਼ਮਣ ਹੋ ਸਕਦੇ, ਜਿਹੜੇ ਅੱਜ ਦੁਸ਼ਮਣ ਨੇ, ਕੱਲ੍ਹ ਨੂੰ ਦੋਸਤ ਹੁੰਦੇ। ਇਹ ਤਾਂ ਹੁੰਦਾ ਸਿਆਸਤ ਮੀਨਸ ਮਤਲਬ ਮੌਕੇ ਦੀ ਸਥਿਤੀ ਕਿਆ ਹੈ।
ਖਰੜ ਹਲਕੇ ਦੇ ਪਿੰਡ ਝੰਜੇੜੀ ਦੀ ਤਸਵੀਰਾਂ ਦਿਖਾ ਰਹੇ ਹਾਂ। ਬੀਜੇਪੀ ਆਗੂ ਰਣਜੀਤ ਸਿੰਘ ਗਿੱਲ ਹੋਣੀ ਕਹਿੰਦੇ ਝੰਜੇੜੀ ਦੇ ਵਿੱਚ ਸੜਕ ਬਣਾਈ ਜਾ ਰਹੀ ਹੈ, ਸਕੂਲ ਤੋਂ ਅੱਗੇ ਵਾਲੇ ਕੱਟ ਦੇ ਉੱਪਰ ਖੜੇ ਆ। ਗਿੱਲ ਸਾਹਿਬ, ਕਦੋਂ ਤੋਂ ਵਿਚਾਰ ਬਣਿਆ ਵੀ ਝੰਜੇੜੀ ਦੇ ਵਿੱਚ ਪਹੁੰਚਣਾ? ਜੇ ਗੱਲ ਕਰੀਏ, ਹਲਕੇ ਦਾ ਅਖੀਰਲਾ ਪਿੰਡ ਮੰਨਿਆ ਜਾਂਦਾ ਕਿ ਝੰਜੇੜੀ ਇਹ?
ਹਾਂ, ਵੀ ਲਗਭਗ ਇਹ ਹਲਕੇ ਦੇ ਅਖੀਰਲੇ ਪਿੰਡਾਂ 'ਚ ਆਉਂਦੇ ਨੇ ਜੀ। ਮਛਲੀ ਹੋ ਗਿਆ, ਇਹ ਹੋ ਗਿਆ। ਤੇ ਇਹ ਸਾਡੇ ਕੋਲ ਰਾਣਾ ਜੀ ਹੁਣੀ ਗਏ ਸੀ ਸਾਰੇ, ਇਹਨਾਂ ਨੇ ਦੱਸਿਆ ਵੀ ਸਾਡੇ ਜਿਹੜੀ ਫਿਰਨੀ ਹੈ, ਇਹ ਫਿਰਨੀ ਅਸਲ 'ਚ ਪਿੰਡ ਦੀ ਵੀ ਇਹ ਕਹਿੰਦੇ ਵੀ ਸਾਡੇ ਦੇਖਦੀ ਦੇਖਦੀ ਤਾਂ ਕਿਸੇ ਵੀ ਸਰਕਾਰ 'ਚ ਨੇ ਬਣਾਈ ਨਹੀਂ ਇਹ। ਸੋ ਵੀ ਹਾਲ ਬਹੁਤ ਮਾੜਾ, ਤੁਸੀਂ ਦੇਖ ਰਹੇ ਵੀ ਦੋਨੋਂ ਪਾਸੇ ਫਿਰਨੀ ਦੇ ਕਿੰਨੀ ਸੰਘਣੀ ਆਬਾਦੀ ਹੈ ਤੇ ਲੋਕਾਂ ਦਾ ਹੁਣ ਸਵੇਰੇ ਸ਼ਾਮ ਡੇਲੀ ਇਹਨੂੰ ਯੂਜ਼ ਕਰਦੇ ਨੇ। ਸੋ ਇਹਦੀ ਹਾਲਤ ਜਿਹੜੀ ਬਹੁਤ ਖਸਤਾ ਸੀ। ਸੋ ਇਸ ਕਰਕੇ ਅਸੀਂ ਫਿਰ ਅੱਜ ਸਾਰੀ ਮਸ਼ੀਨਰੀ ਲੈ ਕੇ ਬੈਟ ਮਿਕਸ ਦੇ ਨਾਲ ਇੱਥੇ ਪਹੁੰਚੇ ਹਾਂ ਤੇ ਉਮੀਦ ਹੈ ਵੀ ਅਸੀਂ ਸ਼ਾਮ ਤੱਕ ਇਹਨੂੰ ਜਿਹੜੀ ਕੰਪਲੀਟ ਕਰਕੇ ਜਾਵਾਂਗੇ।
ਐਮਐਲਏ ਸਾਹਿਬ ਦਾ ਬਿਆਨ ਆਉਂਦਾ, ਕਹਿੰਦੇ ਮੈਂ ਸ਼ੋਸ਼ੇਬਾਜ਼ੀ ਦੇ ਦਿਖਾਵੇ ਵਿੱਚ ਯਕੀਨ ਨਹੀਂ ਕਰਦੀ, ਕੰਮ ਕਰਨ 'ਚ ਯਕੀਨ ਕਰਦੀ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਦੇਖੋ, ਇਹ ਜੇ ਮੈਂ ਕਹੂੰਗਾ, ਮੈਂ ਤਾਂ ਫਿਰ ਪੋਲੀਟੀਕਲ ਸਟੇਟਮੈਂਟ ਹੋ ਜਾਊਗੀ। ਇਹਦੇ ਬਾਰੇ ਤਾਂ ਮੇਰਾ ਖਿਆਲ ਸਾਰੇ ਜਿਹੜੇ ਲੋਕ ਪਬਲਿਕ ਖੜੀ ਹੈ, ਇਹ ਸਾਰੀ ਦੱਸ ਸਕਦੀ ਹੈ। ਬਾਕੀ ਤੁਸੀਂ ਵੀ ਰੋਜ਼ ਖਰੜ 'ਚ ਰਹਿੰਦੇ ਆ ਵੀ ਕਿੰਨਾ ਕੁ ਹਲਕੇ ਦਾ ਕੰਮ ਹੋਇਆ, ਕਿੰਨਾ ਕੁ ਖਰੜ ਦਾ ਹੋਇਆ।
ਦੇਖੋ, ਬੇਸ਼ੱਕ ਠੀਕ ਹੈ ਗੱਲ ਵੀ ਸ਼ੋਸ਼ੇਬਾਜ਼ੀ ਨਾ ਕਰੀਏ, ਪਰ ਕੰਮ ਤਾਂ ਬੋਲਣ ਨਾ, ਕੰਮ ਤਾਂ ਆਪਣੇ ਮੂੰਹੋਂ ਬੋਲਣ ਨਾ ਵੀ ਆਹ ਕੰਮ ਤਾਂ ਦੇਖੋ ਬੋਲਦੇ ਨੇ। ਸੋ ਆਪਾਂ ਨਾ ਵੀ ਬੋਲੀਏ ਤਾਂ ਵੀ ਕੰਮ ਬੋਲਦਾ ਹੈ। ਪਰ ਹੁਣ ਤੁਹਾਡੇ ਸਾਹਮਣੇ ਹੈ ਜੀ, ਹਾਲ ਬਹੁਤ ਮਾੜਾ ਹੋਇਆ ਵਾ ਖਰੜ।
ਕਹਿੰਦੇ ਜੀ ਲਾਂਡਰਾ ਰੋਡ ਟੁੱਟਿਆ ਹੋਇਆ। ਜਦੋਂ ਪੱਤਰਕਾਰ ਸਾਹਿਬ ਨੇ ਕਿਸੇ ਨਿੱਜੀ ਚੈਨਲ ਉੱਪਰ ਮੈਡਮ ਨੂੰ ਸਵਾਲ ਪੁੱਛਦੇ ਨੇ, ਐਮਐਲਏ ਸਾਹਿਬ ਨੂੰ ਸਵਾਲ ਪੁੱਛਦੇ, ਤਾਂ ਕਹਿੰਦੇ ਜੀ ਨੈਸ਼ਨਲ ਹਾਈਵੇ ਦੇ ਅੰਡਰ ਆਉਂਦਾ ਲਾਂਡਰਾ ਰੋਡ। ਕਹਿੰਦੇ ਹੁਣ ਅਸੀਂ ਆਪਣੀ ਕਮੇਟੀ ਦੇ ਅੰਡਰ ਲੈ ਲਿਆ। ਕਿਵੇਂ ਦੇਖਦੇ ਹੋ? ਕਹਿੰਦੇ ਉਹਨਾਂ ਨੇ ਤਾਂ ਕੰਮ ਸ਼ਾਇਦ ਲੇਟ ਕਰਨੇ ਸੀ, ਪਰ ਲੱਗਦਾ ਹੁਣ ਕਹਿੰਦੇ ਅਸੀਂ ਐਮਸੀ ਦੇ ਅੰਡਰ ਲੈਣ ਤੋਂ ਬਾਅਦ ਜਲਦੀ ਕੰਮ ਕਰਾਂਗੇ, ਲਾਂਡਰਾ ਰੋਡ ਵਧੀਆ ਤਰੀਕੇ ਨਾਲ ਬਣਾਵਾਂਗੇ।
ਮੈਂ ਕਹਿੰਦਾ ਚੰਗੀ ਗੱਲ ਹੈ ਜੀ, ਜੇ ਅੱਜ ਵੀ ਉਹਨਾਂ ਨੂੰ ਲੱਗਦਾ ਵੀ ਉਹ NHA ਨੇ ਨਹੀਂ ਬਣਾਉਣੀ ਸੀ ਤੇ ਤਾਂ ਠੀਕ ਹੈ ਜੀ, ਜੇ ਕਮੇਟੀ ਲੈ ਲਿਆ, ਪਰ ਉਹਦਾ ਹੁਣ ਕੰਮ ਕਰਾ ਦੇਣਾ। ਠੀਕ ਹੈ, ਜਿਹੜਾ ਦੇਖੋ ਜਿਹੜਾ ਤਕਲੀਫ ਭੋਗ ਲਈ, ਜਿਹੜਾ ਸਮਾਂ ਲੰਘ ਗਿਆ, ਉਹਨੂੰ ਕਿਆ ਰੋਣਾ। ਮੈਂ ਕਹਿੰਦਾ ਜੋ ਆਉਣ ਵਾਲਾ ਹੈ, ਉਹਨੂੰ ਇਹ ਠੀਕ ਕਰ ਲਈਏ ਤਾਂ ਵੀ ਲੋਕਾਂ ਨੂੰ ਦੁੱਖ ਭੁੱਲ ਜਾਂਦਾ ਹੁੰਦਾ। ਸੋ ਮੈਂ ਤਾਂ ਕਹਿੰਦਾ ਚੰਗਾ, ਪਰ ਹੁਣ ਇਹ ਹੈ ਵੀ ਉਹਦੀ ਪ੍ਰੋਪਰ ਜੇ ਕਮੇਟੀ ਨੇ ਲੈ ਲਿਆ ਤਾਂ ਉਹਦੀ ਪ੍ਰੋਪਰ ਜਿਹੜੀ ਕੰਮ ਹੈ ਉਹਦੀ, ਜਿੰਨਾ ਵੀ ਉੱਥੇ ਦੇਖੋ ਬਹੁਤ ਸੜਕ ਤਾਂ ਰਹੀ ਨਹੀਂ ਨਾ ਜੀ ਉੱਥੇ, ਸੋ ਉਹਦਾ ਪ੍ਰੋਪਰ ਜਿਹੜਾ ਕੰਮ ਕਰਾ ਦੇਣ, ਮੈਂ ਕਹਿੰਦਾ ਲੋਕ ਫਿਰ ਵੀ ਉਸ ਗੱਲ ਨੂੰ ਭੁੱਲ ਜਾਣਗੇ ਵੀ ਚਲੋ ਜਿਹੜਾ ਦੁੱਖ ਕੱਟਿਆ, ਪਰ ਹਾਲ ਬਹੁਤ ਮਾੜਾ। ਦੇਖੋ, ਇਹ ਅਜੇ ਤਾਂ ਇਲੈਕਸ਼ਨ ਨੂੰ 1.5 ਸਾਲ ਪਿਆ ਜੀ, ਤੇ ਪਹਿਲਾਂ ਵੀ ਅਲਾਇੰਸ ਰਿਹਾ, ਕੋਈ ਐਸੀ ਗੱਲ ਨਹੀਂ। ਬਾਕੀ ਇਹ ਸਿਆਸਤ ਹੈ ਜੀ, ਸਿਆਸਤ ਵਿੱਚ ਨਾ ਕੋਈ ਕਿਸੇ ਦਾ ਮਿੱਤਰ ਹੁੰਦਾ ਨਾ ਦੁਸ਼ਮਣ ਹੁੰਦਾ। ਤੇ ਅੱਜ ਜਿਹੜੇ ਦੋਸਤ ਨੇ ਕੱਲ੍ਹ ਨੂੰ ਦੁਸ਼ਮਣ ਹੋ ਸਕਦੇ ਨੇ, ਜਿਹੜੇ ਅੱਜ ਦੁਸ਼ਮਣ ਨੇ ਕੱਲ੍ਹ ਨੂੰ ਦੋਸਤ ਹੁੰਦੇ। ਇਹ ਤਾਂ ਹੁੰਦਾ ਸਿਆਸਤ ਮੀਨਸ ਮਤਲਬ ਮੌਕੇ ਦੀ ਸਥਿਤੀ ਕਿਆ ਹੈ। ਸੋ ਇਹ ਹਾਈ ਕਮਾਂਡ ਨੇ ਤੈਅ ਕਰਨਾ ਜੀ, ਹਾਈ ਕਮਾਂਡ ਨੇ ਦੇਖਣਾ, ਹਜੇ ਸਮਾਂ ਪਿਆ, ਜਿਵੇਂ ਜਿਵੇਂ ਸਮਾਂ ਨੇੜੇ ਆਊਗਾ ਤਾਂ ਇਹ ਫੈਸਲਾ ਜਿਹੜਾ ਹਾਈ ਕਮਾਂਡ ਨੇ।
ਪਿੰਡ ਝੰਜੇੜੀ ਦੇ ਵਸਨੀਕ ਨੇ ਸਾਰੇ ਜਿਹੜੇ ਇੱਥੇ ਮੌਜੂਦ ਨੇ?
ਹਾਂ, ਸਾਰੇ ਝੰਜੇੜੀ ਪਿੰਡ ਦੇ ਨੇ, ਸਾਰੇ ਝੰਜੇੜੀ ਪਿੰਡ ਦੇ ਵਸਨੀਕ ਨੇ ਜੀ, ਤੁਸੀਂ ਦੇਖ ਰਹੇ ਹੋ। ਤੇ ਤੁਸੀਂ ਦੇਖੋ ਵੀ ਅਸੀਂ ਤਾਂ ਸਿਰਫ ਇਹ ਖੱਡੇ ਭਰਨ ਆਏ ਹਾਂ, ਪਰ ਇਹਨਾਂ ਦੇ ਮੂੰਹ ਤੇ ਖੁਸ਼ੀ ਦੇਖੋ, ਲੱਡੂ ਵੰਡੇ ਨੇ, ਕਿਉਂਕਿ ਤਕਲੀਫ ਬਹੁਤ ਜ਼ਿਆਦਾ ਹੈ। ਬੇਸ਼ੱਕ ਇਹ ਕੋਈ ਅਸੀਂ ਇਹਦੇ ਲੁੱਕ ਨਹੀਂ ਪਾਉਣ ਆਏ, ਅਸੀਂ ਤਾਂ ਸਿਰਫ ਬੈਟ ਮਿਕਸ ਪਾ ਕੇ ਇਹਨੂੰ ਮੋਟਰੇਬਲ ਕਰ ਦੇਣਾ। ਤੇ ਪਰ ਤੁਸੀਂ ਦੇਖੋ ਵੀ ਇਹਨਾਂ ਨੂੰ ਕਿੰਨੀ ਪ੍ਰੋਬਲਮ ਚ ਹੋਣੇ ਆ ਜਿਹੜੇ ਅੱਜ ਇਸ ਚੀਜ਼ ਦੀ ਖੁਸ਼ੀ ਮਨਾ ਰਹੇ ਨੇ।
ਤੇ ਅੱਗੇ ਤੋਂ ਵੀ ਲੋਕਾਂ ਦੇ ਨਾਲ ਇਦਾਂ ਕੰਮ ਕਰਦੇ ਰਹੋਗੇ, ਪਿੰਡਾਂ ਦੇ ਵਿੱਚ ਸਮਾਜ ਸੇਵਾ ਦੇ ਕੰਮ ਚੱਲਦੇ ਰਹਿਣਗੇ ਜੀ?
ਦੇਖੋ, ਅਸੀਂ ਤਾਂ ਜੀ ਪਹਿਲਾਂ ਤੋਂ ਹੀ ਲੱਗੇ ਹੋਏ ਹਾਂ ਜੀ। ਅਸੀਂ ਕਈ ਲੋਕ ਹੁਣ ਸਾਨੂੰ ਕਹਿੰਦੇ ਨੇ ਜੀ ਇਹ ਵੋਟਾਂ ਕਰਕੇ ਕਰਦੇ ਨੇ। ਦੇਖੋ, ਮੈਂ ਪਹਿਲਾਂ ਵੀ ਕਿਹਾ ਵੀ ਬੜੀ ਸ਼ਾਰਟ ਮੈਮਰੀ ਹੁੰਦੀ, 6 ਮਹੀਨੇ ਬਾਅਦ ਕਿਸੇ ਨੂੰ ਕੋਈ ਯਾਦ ਨਹੀਂ ਰਹਿੰਦਾ ਵੀ ਕਿਹਨੇ ਕਿਆ ਕੀਤਾ ਸੀ। ਅਸੀਂ ਕਰੋਨਾ 'ਚ ਕਿੰਨਾ, ਅਸੀਂ ਕੋਈ ਇਹ ਨਹੀਂ ਹੈਗਾ ਵੀ ਅੱਜ ਅਸੀਂ ਅੱਜ ਹੀ ਇਹ ਕਰਨ ਲੱਗੇ। ਅਸੀਂ ਪਹਿਲਾਂ ਤੋਂ ਹੀ ਜਿੰਨਾ ਜਿੰਨਾ ਜੋ ਪ੍ਰਮਾਤਮਾ ਨੇ ਸਾਤੋਂ ਸੇਵਾ ਲਈ, ਅਸੀਂ ਲੱਗੇ ਹੋਏ ਹਾਂ, ਕਿਉਂਕਿ ਸਾਨੂੰ ਸਾਰੇ ਦੁੱਖ ਦਾ ਪਤਾ ਹੈ। ਮੈਂ 36 ਸਾਲ ਪਿੰਡ 'ਚ ਰਿਹਾ, ਵਪਾਰੀ ਵੀ ਰਹੇ ਹਾਂ, ਕਿਸਾਨ ਵੀ ਰਹੇ ਹਾਂ, ਸੋ ਸਾਨੂੰ ਹਰ ਇੱਕ ਦੇ ਦਰਦ ਦਾ ਪਤਾ ਹੈ। ਸੋ ਅਸੀਂ ਤਾਂ ਲਗਾਤਾਰ ਜੋ ਵੀ ਤਿਲ ਫੁੱਲ ਅਸੀਂ ਕਰ ਸਕਦੇ ਹਾਂ, ਅਸੀਂ ਲਗਾਤਾਰ ਲੱਗੇ ਹੋਏ ਹਾਂ। ਹੁਣ ਕਰੋਨਾ ਦਾ ਕਿੰਨਾ ਸਮਾਂ ਮਾੜਾ ਸੀ, ਲੋਕਾਂ ਨੇ ਘਰਾਂ ਨੂੰ ਵੀ ਜਿੰਦੇ ਲਾ ਲਏ ਸੀ, ਕਿਸੇ ਮਤਲਬ ਵੀ ਮਤਲਬ ਨਾ ਬਾਹਰ ਜਾਣਾ ਨਾ ਕਿਸੇ ਨੂੰ ਆਉਣ ਦੇਣਾ। ਪਰ ਅਸੀਂ ਉਸ ਔਖੇ ਸਮੇਂ 'ਚ ਵੀ ਅਸੀਂ ਗਿਲਕੋ ਵੈਲੀ ਦੇ ਵਾਸੀਆਂ ਦੇ ਸਹਿਯੋਗ ਨਾਲ ਗਿਲਕੋ ਰਸੋਈ ਬਣਾ ਕੇ ਉਦੋਂ 3 ਲੱਖ ਬੰਦੇ ਨੂੰ ਲੰਗਰ ਛਕਾਇਆ ਸੀ। ਰੋਜ਼ 5000 ਦਾ ਬਣਦਾ ਸੀ, 60 ਦਿਨ ਲੰਗਰ ਚੱਲਿਆ ਸੀ। ਔਰ ਸਾਡੀ ਮਦਦ ਕੀਤੀ ਸੀ ਐਸਡੀਐਮ ਖਰੜ ਨੇ, ਉਹ ਡੇਲੀ ਸਾਡੇ ਨਾਲ ਗੱਡੀ ਜਾ ਕੇ ਲੰਗਰ ਵਰਤਾਉਂਦੇ ਹੁੰਦੇ ਸੀ। ਸੋ ਜਦੋਂ ਬੈੱਡਾਂ ਦੀ ਪ੍ਰੋਬਲਮ ਹੈ, ਅਸੀਂ ਸਕੂਲ ਨੂੰ ਕਨਵਰਟ ਕਰਤਾ ਸੀ ਹਸਪੀਟਲ ਦੇ ਵਿੱਚ।
ਕਿੱਟਾਂ ਵੀ ਜਿਹੜੀਆਂ ਕਿੱਟਾਂ ਸੀ ਜਾਂ ਜਿਹਦੇ ਉੱਪਰ ਹੜ੍ਹ ਆਏ ਉੱਥੇ ਪਸ਼ੂਆਂ ਦਾ ਚਾਰਾ, ਬੰਦਿਆਂ ਨੂੰ 6-6 ਮਹੀਨੇ ਦਾ, ਮਤਲਬ ਅਸੀਂ ਤਾਂ ਹਰ ਵਕਤ ਹਲਕੇ ਨਾਲ ਖੜੇ ਹਾਂ ਜੀ। ਅਸੀਂ ਕਦੇ ਵੀ ਭੱਜੇ ਨਹੀਂ। ਅਸੀਂ ਜੇ ਕਿਹਾ ਵੀ ਹਲਕਾ ਮੇਰਾ ਪਰਿਵਾਰ ਆ ਤਾਂ ਪਰਿਵਾਰ ਦੀ ਤਰ੍ਹਾਂ ਹਲਕਾ ਦੱਸ ਦਿਓ, ਅਸੀਂ ਕਦੋਂ ਨਹੀਂ ਵਿਚਰੇ। ਅਸੀਂ ਹਮੇਸ਼ਾ ਪਰਿਵਾਰ ਦੀ ਤਰ੍ਹਾਂ ਹਲਕੇ ਦੇ ਵਿੱਚ ਰਹੇ ਹਾਂ ਔਰ ਰਹਾਂਗੇ। ਇਹ ਕੋਈ ਸਾਨੂੰ ਵੋਟਾਂ ਦੇ ਲਾਲਚ ਨੂੰ ਨਹੀਂ, ਅਸੀਂ ਫਿਰ ਵੀ ਰਹਾਂਗੇ ਜੀ।
ਸਰ, ਇਸੇ ਪਿੰਡ ਦੇ ਵਿੱਚ, ਝੰਜੇੜੀ ਪਿੰਡ ਦੀ ਡੰਪਿੰਗ ਗਰਾਊਂਡ ਦਾ ਮਸਲਾ ਉੱਠਿਆ ਸੀਗਾ ਵੀ ਬਣਾਉਣ ਜਾ ਰਹੇ ਨੇ, ਕੁਝ ਗੱਲਬਾਤ ਸਾਹਮਣੇ ਆਈ ਸੀ?
ਨਹੀਂ ਦੇਖੋ, ਮੋਹਾਲੀ ਦਾ ਕੂੜਾ ਅਸੀਂ ਆਪਣੇ ਹਲਕੇ ਦੇ ਪਿੰਡ 'ਚ ਕਿਉਂ ਸਿੱਟਣ ਦਈਏ ਜੀ? ਮੋਹਾਲੀ ਵਾਲੇ ਐਡਾ ਉਹਨਾਂ ਦਾ ਅਰਬਾਂ ਰੁਪਏ ਉੱਥੇ ਇਕੱਠਾ ਕਰਦਾ, ਗਮਾਡਾ ਇਕੱਠਾ ਕਰਦਾ, ਹੋਰ ਕਰਦਾ, ਆਪਣਾ ਹੱਲ ਕਰਨ ਉਹ।
ਇਹ ਤਾਂ ਖਰੜ ਹਲਕੇ 'ਚ ਆਉਂਦਾ।
ਇਹ ਸਾਡੇ ਖਰੜ ਹਲਕੇ ਦਾ ਪਿੰਡ ਆ ਤੇ ਕੂੜਾ ਮੋਹਾਲੀ ਦਾ ਤੇ ਸਿੱਟ ਰਹੇ ਸਾਡੇ ਖਰੜ ਹਲਕੇ ਦੇ ਪਿੰਡ। ਅਸੀਂ ਬਿਲਕੁਲ ਨਹੀਂ, ਬਿਲਕੁਲ ਨਹੀਂ, ਅਸੀਂ ਸਾਰਾ ਸਾਰਾ ਹਲਕਾ ਨਾਲ ਇਹਨਾਂ ਦੇ ਖੜਾ, ਅਸੀਂ ਬਿਲਕੁਲ ਇਦਾਂ ਦਾ ਨਹੀਂ ਹੋਣ ਦੇਵਾਂਗੇ।
ਪਹਿਲਾਂ ਵੀ ਪਹੁੰਚੇ ਸੀ ਲੱਗਦਾ ਤੁਸੀਂ ਪਿੰਡ ਦੇ ਵਿੱਚ, ਗੱਲਬਾਤ ਕੀਤੀ ਸੀ ਲੋਕਾਂ ਦੇ ਵਸਨੀਕਾਂ ਦੇ ਨਾਲ?
ਹਾਂ ਬਿਲਕੁਲ, ਅਸੀਂ ਉਦੋਂ ਵੀ ਮਤਲਬ ਕਿਹਾ ਸੀ, ਅਸੀਂ ਸਟੇਟਮੈਂਟ ਵੀ ਲਾਈ ਸੀ ਵੀ ਅਸੀਂ ਬਿਲਕੁਲ ਨਹੀਂ, ਅਸੀਂ ਵਿਰੋਧ ਕਰਾਂਗੇ, ਡਟ ਕੇ, ਡਟ ਕੇ ਵਿਰੋਧ ਕੇ ਅਸੀਂ ਨਹੀਂ ਕਰਨ ਦੇਵਾਂਗੇ ਜੀ, ਵੀ ਇਹ ਤਾਂ ਧੱਕਾ ਹੈ ਨਾ ਜੀ। ਹੁਣ ਤੁਹਾਡੇ ਹਲਕੇ ਦਾ, ਤੁਹਾਡੇ ਸ਼ਹਿਰ ਦਾ ਕੂੜਾ, ਤੁਹਾਡੇ ਕੋਲ ਇੰਨੀ ਜਗ੍ਹਾ ਪਈ ਹੈ, ਤੁਸੀਂ ਆਪਣਾ ਕੋਈ ਹੋਰ ਹੱਲ ਸੋਚੋ ਉਹਦਾ।
ਠੀਕ ਹੈ ਜੀ, ਧੰਨਵਾਦ। ਸੋ ਹੋਰ ਵੀ ਇੱਥੋਂ ਦੇ ਵਸਨੀਕ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਸਰਪੰਚ ਸਾਹਿਬ ਮੌਜੂਦਾ?
ਹਾਂਜੀ, ਸਰਪੰਚ ਸਾਹਿਬ ਹੈ ਜੀ ਸਾਡੇ ਪਿੰਡ ਦੇ ਜੀ। ਤੇ ਮੈਂ ਨਾ ਜੀ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਨਾਲ ਜੀ ਵੀ ਹੁਣ ਦੇਖੋ ਜੀ, ਅਸੀਂ ਤਾਂ ਬਹੁਤ ਕੋਸ਼ਿਸ਼ ਕਰੀ ਹੈ ਜੀ, ਅਸੀਂ ਤਾਂ ਚੱਪਲਾਂ ਘਸ ਗਈਆਂ ਸਾਡੀਆਂ ਤਾਂ ਜੀ। PWD ਕਿਹਾ, ਅਨਮੋਲ ਗਗਨਮਾਨ ਕਿਹਾ, ਹੋਰ ਵੀ ਪੋਲੀਟੀਕਲ ਪਾਰਟੀਆਂ ਦੇ ਕੋਲ ਜਾ ਜਾ ਕੇ ਜੀ। ਬਸ ਅਸੀਂ ਹੁਣ ਗਿੱਲ ਸਾਹਿਬ ਕਰਨ ਲੱਗੇ ਐ ਤਾਂ ਅਸੀਂ ਤਾਂ ਹੋਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਐ ਵੀ ਤੁਸੀਂ ਇਸ ਕੰਮ ਨੂੰ ਰੋੜਾ ਟਿਕਾਉਣ ਦੀ ਬਜਾਏ ਉਹਨੂੰ ਐਪਰੀਸ਼ੀਏਟ ਕਰਿਆ ਕਰੋ। ਦੇਖੋ ਜੀ, ਐਡਾ ਵੱਡਾ ਪਿੰਡ ਹੈ ਜੀ, ਸਭ ਨੇ ਵੋਟਾਂ ਪਾਣੀਆਂ, ਸਾਰੀਆਂ ਪਾਰਟੀਆਂ ਨੂੰ ਪਾਣੀਆਂ ਜੀ, ਵੀ ਤੁਸੀਂ ਕਿਸੇ ਦੇ ਪਰਸਨਲੀ ਉਹ ਨਾ ਕਿਹਾ ਕਰਿਓ। ਜੇ ਹੁਣ ਕੋਈ ਕੰਮ ਕਰਨ ਲੱਗਿਆ ਜੀ, ਉਹਨੂੰ ਐਪਰੀਸ਼ੀਏਟ ਕਰਿਆ ਕਰੋ ਜੀ। ਬਸ ਸਾਡੀ ਤਾਂ ਇਹੀ ਬੇਨਤੀ ਹੈ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਹੁਣ ਸਾਡੀ ਅੱਜ ਤੱਕ ਕਿਸੇ ਨੇ ਬਾਂਹ ਨਹੀਂ ਫੜੀ ਹੈਗੀ, ਹੁਣ ਗਿੱਲ ਸਾਹਿਬ ਜੇ ਸਟਾਰਟ ਕਰਨ ਲੱਗੇ ਆ ਤਾਂ ਉਹਨਾਂ ਨੂੰ ਬਿਲਕੁਲ ਐਪਰੀਸ਼ੀਏਟ ਕਰਿਆ ਕਰੋ।
ਗੱਲ ਕਰੀਏ ਮੈਡਮ, ਪਹਿਲਾਂ ਵੀ ਆਉਂਦੇ ਹੋਣਗੇ, ਵੋਟਾਂ ਤੋਂ ਪਹਿਲਾਂ ਵੀ ਤੁਹਾਡੇ ਪਿੰਡ ਵਿੱਚ ਆਏ ਨੇ, ਗੱਲਬਾਤ ਕੀਤੀ ਹੋਣੀ, ਮੀਟਿੰਗਾਂ ਹੁੰਦੀ ਹੋਣੀ, ਬਾਅਦ ਵਿੱਚ ਹੁਣ ਵੀ ਆਉਂਦੇ ਹੋਣਗੇ ਪਿੰਡ ਵਿੱਚ?
ਬਿਲਕੁਲ ਜੀ, ਆਂਦੇ ਆ ਜੀ, ਹੁਣ ਵੀ ਆਂਦੇ ਆ, ਪਹਿਲਾਂ ਵੀ ਆਂਦੇ ਰਹੇ। ਅਸੀਂ ਵੀ ਜਾ ਕੇ ਆਏ ਉਹਨਾਂ ਦੇ ਕੋਲ ਪਰਸਨਲੀ ਕਿ ਸਾਡਾ ਇਹ ਮੁੱਦਾ ਬਹੁਤ ਟਾਈਮ ਤੋਂ ਹੈ ਜੀ।
ਤੇ ਮੰਗਾਂ ਕੀ ਰੱਖੀਆਂ ਆਪਣੀਆਂ?
ਮੰਗਾਂ ਤਾਂ ਇਹੀ ਰੱਖੀਆਂ ਜੀ, ਇੱਥੇ ਨਾ ਜੀ ਸਕੂਲ ਦੀ ਬੱਸਾਂ ਆਉਂਦੀਆਂ ਜੀ, ਮੇਨ ਜਿਹੜੀ ਸਾਡੀ ਦਿੱਕਤ ਸੀ। ਉਹ ਸਕੂਲ ਦੀਆਂ ਬੱਸਾਂ ਇੰਨੀ ਬੁਰੀ ਤਰ੍ਹਾਂ ਬਰਸਾਤ ਦੇ ਵਿੱਚ ਫਸ ਜਾਂਦੀਆਂ ਸੀ, ਸਾਨੂੰ ਬੜਾ ਖਤਰਾ ਮਹਿਸੂਸ ਹੁੰਦਾ ਸੀ। ਅਸੀਂ ਬਹੁਤ ਪੋਲੀਟੀਕਲ ਪਾਰਟੀਆਂ ਕੋਲ ਅਪਰੋਚ ਕਰੀ ਜੀ ਕਿ ਸਾਡਾ ਇਹ ਮਸਲਾ ਹੱਲ ਕਰ ਦਿਓ ਜੀ, ਸਾਡੇ ਕੋਲ ਇਕੱਲੇ ਇਕੱਲੇ ਬੱਚੇ ਆ ਜੀ, ਵੀ ਕੋਈ ਕਿਸੇ ਤਰ੍ਹਾਂ ਦਾ ਹਾਦਸਾ ਨਾ ਹੋ ਜਾਵੇ ਜੀ। ਤੇ ਫਿਰ ਸਾਨੂੰ ਅਸੀਂ ਜਾ ਕੇ ਜਦ ਸਾਡੀ ਕਿਸੇ ਵੀ ਪੋਲੀਟੀਕਲ ਬਾਨ ਨਾ ਆਮ ਆਦਮੀ ਪਾਰਟੀ ਨੇ ਵੀ ਸਾਡੀ ਇਹ ਸੁਣਵਾਈ ਨਾ ਕਰੀ ਜੀ, ਤੇ ਫਿਰ ਅਸੀਂ ਮਜਬੂਰ ਹੋ ਕੇ ਗਿੱਲ ਸਾਹਿਬ ਕੋਲ ਗਏ ਜੀ, ਉਹਨਾਂ ਨੂੰ ਆਪਣਾ ਦੁੱਖੜਾ ਸੁਣਾਇਆ ਜੀ।
ਤੁਸੀਂ ਐਮਐਲਏ ਸਾਹਿਬ ਨੂੰ ਕਿਹਾ ਸੀ ਵੀ ਰੋੜੀ ਪਾ ਦਿਓ, ਕੋਈ ਕੰਮ ਕਰ ਦਿਓ, ਕਿਹਾ ਸੀ, ਗੱਲਬਾਤ ਹੋਈ ਸੀ ਇਦਾਂ ਦੀ?
ਅਸੀਂ ਤਾਂ ਉਹਨਾਂ ਨੂੰ ਬਸ
ਕਿਹਾ ਜੀ।
ਅਸੀਂ ਤਾਂ ਉਹਨਾਂ ਨੂੰ ਦੋ ਤਿੰਨ ਵਾਰ ਕਿਹਾ ਜੀ।
ਦੋ ਤਿੰਨ ਵਾਰ ਕਿਹਾ।
ਦੋ ਤਿੰਨ ਵਾਰੀ ਕਿਹਾ ਜੀ ਅਨਮੋਲ ਗਗਨ ਨੂੰ ਜੀ, ਖੁਦ ਕੋਠੀ ਜਾ ਕੇ ਉਹਨਾਂ ਦੇ, ਬਸ ਉਹਨਾਂ ਨੇ ਇੱਕ ਹਾਂ ਵਾਰ ਵੀ ਹਾਂ ਨਹੀਂ ਕਰੀ ਜੀ। ਹਾਂਜੀ, ਤੇ ਅਸੀਂ PWD ਕੋਲ ਮਤਾ ਪਾ ਕੇ ਵੀ ਦਿਆ ਵੀ ਸਾਡਾ ਆਹ ਕਰਾਓ ਜੀ, ਉਹਨਾਂ ਨੇ ਵੀ ਨਹੀਂ ਕਰਿਆ ਜੀ। ਫਿਰ ਨਰੇਗਾ ਵਾਲਿਆਂ ਕੋਲ ਗਏ, ਨਰੇਗਾ ਵਾਲੇ ਕਹਿੰਦੇ ਪਹਿਲਾਂ ਮਤਾ ਪਾਓ, ਐ ਕਰੋ, ਐ ਕਰੋ, ਉਹਨਾਂ ਨੇ ਵੀ ਨਹੀਂ ਕਰਿਆ ਹੈਗਾ ਜੀ।
ਠੀਕ ਹੈ। ਤਸਵੀਰਾਂ ਦਿਖਾਈਆਂ ਜਾਣ, ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਅੱਜ ਇਸ ਪਿੰਡ ਦੇ ਵਿੱਚ ਨਜ਼ਰ ਆ ਰਿਹਾ। ਹੋਰ ਵੀ ਬਾਈ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਵੀਰ, ਕਿਵੇਂ ਦੇਖਦੇ ਹੋ, ਇਸ ਪਿੰਡ ਦੇ ਵਸਨੀਕ ਹੋ?
ਹਾਂਜੀ।
ਕਿਵੇਂ ਸੜਕ ਨੂੰ ਕਿੰਨਾ ਕੁ ਕਦੋਂ ਦੀ ਟੁੱਟੀ ਹੋਈ ਸੀ ਇਹ?
ਅਸੀਂ ਆਪਣੀ ਸੋਝੀ ਕਿ ਦੇਖੀ ਨਹੀਂ ਜੀ ਬਣੀ ਹੋਈ ਹੈ। ਮੇਰੀ ਉਮਰ 41 ਸਾਲ ਦੀ ਹੋ ਗਈ। ਮੈਂ ਆਪਣੀ ਸੋਝੀ ਕਦੇ ਇਹ ਬਣੀ ਵੀ ਦੇਖੀ ਨਹੀਂ, ਐਦੇ ਟੋਏ ਟਿੱਬੇ ਬਸ। ਅੱਜ ਕਿ ਪਤਾ ਲੱਗਿਆ ਰਣਜੀਤ ਸਿੰਘ ਗਿੱਲ ਆ ਰਹੇ ਹੈ ਗਿਲਕੋ ਵੈਲੀ ਤੋਂ, ਕਹਿੰਦੇ ਉਹ ਆਪਣੇ ਕੋਲੋਂ ਆਪਣੀ ਜੇਬ ਤੋਂ ਪੋਕਟ ਤੋਂ ਪੈਸੇ ਲਾ ਕੇ ਇਹ ਲੱਗੇ ਤਿਆਰ ਕਰ। ਸਾਨੂੰ ਪਿੰਡ ਨਾਲ ਇੰਨਾ ਚਾਅ ਹੈ, ਸਾਰੇ ਦੇਖੋ ਕਿੰਨੇ ਕਿ ਸਾਰਿਆਂ ਦੇ ਘਰੇ ਕਿੰਨੀ ਖੁਸ਼ੀ ਆਈ ਹੋਈ ਹੈ, ਕਹਿੰਦਾ ਲੱਡੂ ਵੰਡ ਰਹੇ ਨੇ ਵੀ ਚਲੋ ਕੋਈ ਜੋ ਜੀ ਜ਼ਿਆਦਾ ਨਹੀਂ, ਇੱਥੋਂ ਚੱਲਣ ਫਿਰਨ ਨੂੰ ਤਾਂ ਰਾਹ ਪਿਆ ਹੋਇਆ ਨਾ। ਲੋਕੀ ਤਾਂ ਇੱਥੇ ਪਿੰਡ ਤੋਂ ਉੱਪਰ ਗੇੜਾ ਲਾਏ ਨੂੰ ਪਤਾ ਨਹੀਂ ਕਿੰਨਾ ਸਮਾਂ ਹੋ ਗਿਆ ਸੀਗਾ।
ਪਿਛਲੀ ਸਰਕਾਰਾਂ ਨੇ ਵੀ ਨਹੀਂ ਬਣਾਈ ਸੜਕ?
ਕੋਈ ਨਹੀਂ ਸਰ, ਕੋਈ ਨਹੀਂ, ਇੱਥੇ ਕੁਝ ਨਹੀਂ ਹੈ ਜੀ। ਸਭ ਬਸ ਵੋਟਾਂ ਦੇ ਵੇਲੇ ਬਹੁਤ ਕੁਝ ਕਹਿੰਦੇ ਨੇ, ਉਸ ਤੋਂ ਬਾਅਦ ਕੁਝ ਨਹੀਂ ਹੈਗਾ। ਵੋਟਾਂ ਲੈਣ ਦੇ ਵੇਲੇ ਬਹੁਤ ਕੁਝ ਕਹਿੰਦੇ ਸੀ ਕਿ ਵੀ ਹਨਾ ਇਹ ਹੋ ਜਾਏਗਾ, ਇਹ ਹੋ ਜਾਏਗਾ, ਕੁਝ ਨਹੀਂ ਜੀ। ਮੈਂ ਬੋਲੇ ਮੇਰੇ 41 ਸਾਲ ਦੀ ਉਮਰ ਦੇ ਵਿੱਚ ਮੈਂ ਤਾਂ ਕਦੇ ਇਹ ਬਣੀ ਹੋਈ ਦੇਖੀ ਨਹੀਂ ਜੀ।
ਸੁਣਵਾਈ ਨਹੀਂ ਕਰੀ ਆਮ ਆਦਮੀ ਪਾਰਟੀ ਨੇ ਕਿਤੇ।
ਅੱਜ ਗਿੱਲ ਸਾਹਿਬ ਪਹੁੰਚੇ ਸੀਗੇ, ਕੀ ਭਰੋਸਾ ਦੇ ਕੇ ਗਏ ਨੇ ਤੁਹਾਨੂੰ?
ਇਹ ਭਰੋਸਾ ਦੇ ਕੇ ਗਏ ਗਿੱਲ ਸਾਹਿਬ ਤਾਂ ਵੀ ਤੁਹਾਡੀ ਇਹ ਸਾਰੀ ਫਿਰਨੀ ਬਣਾ ਦਾਂਗੇ ਅਸੀਂ। ਹਾਂਜੀ ਹਾਂ।